ਅੱਜ ਜਿਹੜਾ ਭਾਰਤ ਸਰਕਾਰ ਵੱਲੋਂ ਬਜਟ ਜਾਰੀ ਕੀਤਾ ਗਿਆ, ਉਹਦੀਆਂ ਅਸੀਂ ਕਾਪੀਆਂ ਸਾੜ ਰਹੇ ਹਾਂ। ਇਹ ਪੂਰੇ ਹਿੰਦੁਸਤਾਨ 'ਚ ਐਸਕੇਐਮ ਵੱਲੋਂ ਇਹ ਕਾਪੀਆਂ ਸਾੜੀਆਂ ਜਾ ਰਹੀਆਂ। ਅਸੀਂ ਆਪਣਾ ਵਿਰੋਧ ਜਤਾ ਰਹੇ ਹਾਂ ਕਿ ਸਾਨੂੰ ਇਹ ਬਜਟ ਮਨਜ਼ੂਰ ਨਹੀਂ, ਕਿਉਂਕਿ ਇਹਦੇ ਵਿੱਚ ਨਾ ਕਿਸਾਨਾਂ ਦੀ ਕੋਈ ਗੱਲ ਕੀਤੀ ਗਈ, ਨਾ ਮਜ਼ਦੂਰਾਂ ਦੀ, ਨਾ ਛੋਟੇ ਵਪਾਰੀਆਂ ਦੀ, ਕਿਸੇ ਦੀ ਗੱਲ ਨਹੀਂ। ਕਿਸਾਨ ਇੰਨੇ ਦੇਰ ਤੋਂ ਐਮਐਸਪੀ ਤੇ ਗਰੰਟੀ ਕਾਨੂੰਨ ਮੰਗ ਰਹੇ ਨੇ, ਉਹਦੀ ਕੋਈ ਗੱਲ ਨਹੀਂ। ਕੋਈ ਸੀ ਟੂ ਪਲੱਸ ਫਿਫਟੀ ਨਾਲ ਰੇਟ ਦੀ ਗੱਲ ਨਹੀਂ, ਕੋਈ ਕਰਜ਼ਾ ਮਾਫੀ ਦੀ ਗੱਲ ਨਹੀਂ, ਕੋਈ ਇਹਦੇ ਵਿੱਚ ਨਰੇਗਾ ਦੇ ਵਿੱਚ ਜੋ ਦਿਹਾੜੀ ਮੰਗ ਰਹੇ ਨੇ ਮਜ਼ਦੂਰ ਕਿ ਦਿਹਾੜੀ ਵਧਾਈ ਜਾਏ, ਪੂਰਾ ਕੰਮ ਦੇ ਦਿੱਤਾ ਜਾਏ ਸਾਲ ਦਾ, ਉਹਦੀ ਕੋਈ ਗੱਲ ਨਹੀਂ, ਕਿਸੇ ਦੀ ਵੀ ਕੋਈ ਗੱਲ ਨਹੀਂ। ਔਰ ਉਲਟਾ ਇਹਨਾਂ ਇਹ ਕਰਤਾ ਹੈ ਕਿ ਕਾਰਪੋਰੇਟਾਂ ਨੂੰ ਦੇਣ ਲਈ ਜਿਹੜੀ ਕਿ ਜਿਹੜੀ ਕਿ ਅਸੀਂ ਪਹਿਲਾਂ ਹੀ ਡਰ ਜਤਾਉਂਦੇ ਹਾਂ, ਜਿਹੜਾ ਸਾਨੂੰ ਪਹਿਲਾਂ ਹੀ ਖਤਰਾ ਜਿਹੜਾ ਅਸੀਂ ਦੱਸ ਰਹੇ ਹਾਂ ਲੋਕਾਂ ਨੂੰ ਕਿ ਇਹ ਕਾਰਪੋਰੇਟਾਂ ਨੂੰ ਸਾਡੀਆਂ ਜ਼ਮੀਨਾਂ ਸਾਰਾ ਕੁਝ ਦੇਣ ਨੂੰ ਦੇ ਰਸਤੇ ਪਏ ਨੇ, ਉਸੇ ਰਸਤੇ ਤੇ ਇਹ ਜਿਹੜਾ ਹੁਣ ਇਹਨੂੰ ਡਿਜੀਟਲ ਕਰਨ ਵੱਲ ਇਹਨਾਂ ਨੇ ਡਿਜੀਟਲਾਈਜੇਸ਼ਨ ਵੱਲ ਜ਼ਿਆਦਾ ਕਦਮ ਚੁੱਕ ਦਿੱਤੇ ਆ। ਤੇ ਜੇ ਡਿਜੀਟਲਾਈਜੇਸ਼ਨ ਹੁੰਦੀ ਆ ਤੇ ਫਿਰ ਕਿਸਾਨ ਵੀ ਖਤਮ ਹੋਣਗੇ, ਨਾਲ ਮਜ਼ਦੂਰਾਂ ਦਾ ਵੀ ਬਹੁਤ ਵੱਡਾ ਨੁਕਸਾਨ ਆ, ਕਿਉਂਕਿ ਇਹ ਵਪਾਰੀਆਂ ਦਾ ਤੇ ਹੁਣ ਨਵੀਆਂ ਮਸ਼ੀਨਾਂ ਵਿਕਣਗੀਆਂ, ਨਵਾਂ ਕੁਝ ਹੋਏਗਾ ਇਹ ਬਜਟ ਦੇ ਨਾਲ, ਤੇ ਮਜ਼ਦੂਰ ਕਿੱਥੇ ਕੰਮ ਕਰਨਗੇ? ਕਿਸਾਨ ਦਾ ਤੇ ਕਿਸਾਨ ਦਾ ਤੇ ਨਾਮ ਨਹੀਂ ਇਹਨਾਂ ਲਿਆ, ਕਿਸਾਨ ਮਜ਼ਦੂਰ ਦਾ ਨਾਂ ਹੀ ਨਹੀਂ ਇਸ ਬਜਟ ਲਿਆ। ਅਸੀਂ ਇਹ ਬਜਟ ਦਾ ਪੂਰਾ ਵਿਰੋਧ ਕਰਦੇ ਹਾਂ, ਅਸੀਂ ਇਹ ਬਜਟ ਨਹੀਂ ਮੰਨਦੇ। ਸਰਕਾਰ ਇਹ ਆਪਣਾ ਬਜਟ ਦੁਬਾਰਾ ਇਹ 'ਤੇ ਵਿਚਾਰ ਕਰੇ ਔਰ ਸਹੀ ਤਰੀਕੇ ਨਾਲ ਬਜਟ ਬਣਾਇਆ ਜਾਏ। ਕੋਈ ਪੈਸੇ ਜਿਹੜਾ ਇਹਨਾਂ ਇਹਦੇ ਵਿੱਚ ਪੈਸੇ ਰੱਖੇ ਨੇ ਜਿਹੜੇ ਵਿਕਾਸ ਲਈ, ਕਿਸਾਨਾਂ ਲਈ, ਉਹ ਵੀ ਬਿਲਕੁਲ ਥੋੜ੍ਹੇ। ਜਿਹੜੇ ਛੇ ਹਜ਼ਾਰ ਰੁਪਈਆ ਦਿੰਦੇ ਨੇ ਮਹੀਨੇ ਦਾ, ਪੰਜ ਕੁ ਸੌ ਰੁਪਈਆ ਕਿਸਾਨਾਂ ਨੂੰ ਦਿੰਦੇ ਨੇ, ਉਹਦੇ ਉਹਦੇ ਵਿੱਚ ਵੀ ਕੋਈ ਵਧਾਉਣ ਦੀ ਗੱਲ ਨਹੀਂ। ਮਤਲਬ ਕਿਸੇ ਪਾਸੋਂ ਵੀ ਇਹ ਕਿਸਾਨ ਮਜ਼ਦੂਰ ਇਨਸਾਨੀਅਤ ਵਿਰੋਧੀ ਜਿਹੜਾ ਇਹ ਬਜਟ ਆ, ਇਹ ਅਸੀਂ ਨਹੀਂ ਮੰਨਦੇ। ਅੱਜ ਅਸੀਂ ਇਹਦਾ ਵਿਰੋਧ ਕਰ ਰਹੇ ਹਾਂ ਜੀ। ਅਗਲਾ ਸਟੈਪ ਤੇ ਹੁਣ ਵੇਖੋ ਵੱਡੀ ਲਾਮਬੰਦੀ ਹੋ ਰਹੀ ਆ, ਵੱਡਾ ਅੰਦੋਲਨ ਚੱਲੇਗਾ। ਸਾਡੇ ਤੇ ਪਹਿਲਾਂ ਹੀ ਤਿਆਰੀਆਂ ਹੋਈਆਂ ਪਈਆਂ ਨੇ, ਹੁਣ ਐਮਪੀਆਂ ਨੂੰ ਮੰਗ ਪੱਤਰ ਦੇਣੇ ਨੇ ਅਸੀਂ ਅੱਠ ਨੌ ਤਰੀਕ ਨੂੰ ਐਮਪੀਆਂ ਦੇ ਘਰਾਂ ਦੇ ਅੱਗੇ ਘਿਰਾਓ ਕਰਕੇ ਮੰਗ ਪੱਤਰ ਦੇਣੇ ਨੇ। ਉਸ ਤੋਂ ਬਾਅਦ ਫਿਰ ਮਾਰਚ ਦੇ ਵਿੱਚ ਜਿਹੜੇ ਵਿਧਾਨ ਸਭਾ ਨੇ ਆਪਣਾ ਜਿੰਨੇ ਵੀ ਵਿਧਾਨ ਸਭਾ ਇੰਡੀਆ ਦੇ ਵਿੱਚ ਹੈਗੀਆਂ, ਸਾਰਿਆਂ ਦੇ ਉੱਥੇ ਧਰਨੇ ਲੱਗਣਗੇ, ਪੱਕੇ ਧਰਨੇ ਲੱਗਣਗੇ। ਜੇ ਫਿਰ ਵੀ ਨਹੀਂ ਮੰਨਦੇ, ਲੜਾਈ ਤੇ ਮਤਲਬ ਮਗਦੀ ਜਾ ਰਹੀ ਹੈ, ਚੱਲਦੀ ਜਾ ਰਹੀ ਹੈ। ਅਸੀਂ ਉਹਨਾਂ ਚਿਰ ਨਹੀਂ ਬਹਿੰਦੇ, ਘਰਾਂ 'ਚ ਨਹੀਂ ਬਹਿੰਦੇ ਜਿੰਨਾ ਚਿਰ ਇਹ ਸਰਕਾਰ ਮੰਨਦੀ ਨਹੀਂ, ਜਿੰਨਾ ਚਿਰ ਮਿਹਨਤਕਸ਼ ਲੋਕਾਂ ਨੂੰ ਸਰਕਾਰ ਉਹਨਾਂ ਦਾ ਹੱਕ ਨਹੀਂ ਦਿੰਦੀ, ਉਹਨਾਂ ਚਿਰ ਘਰਾਂ 'ਚ ਨਹੀਂ ਅਸੀਂ ਬੈਠਦੇ।
ਮੈਂ ਹਰਦੀਪ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਕੈਸ਼ੀਅਰ ਹਾਂ ਜੀ।
ਜੀ ਅੱਜ
ਅੱਜ ਉਹ ਜੋ ਕੇਂਦਰ ਸਰਕਾਰ ਨੇ ਬਜਟ ਪੇਸ਼ ਕੀਤਾ, ਉਹਦੀਆਂ ਅੱਜ ਕਾਪੀਆਂ ਸਾੜਾਂਗੇ, ਉਹਦਾ ਵਿਰੋਧ ਕਰਾਂਗੇ, ਕਿਉਂਕਿ ਉਹ ਜਿਹੜਾ ਬਜਟ ਪੇਸ਼ ਕੀਤਾ ਉਹ ਚੰਦ ਘਰਾਣਿਆਂ ਵਾਸਤੇ, ਕੋਈ ਦੋ ਪਰਸੈਂਟ ਲੋਕਾਂ ਦੀ ਸਹੂਲਤਾਂ ਵਾਸਤੇ ਜਿਹੜਾ ਬਜਟ ਪੇਸ਼ ਕਰਤਾ ਤੇ ਟਾਹਰਾਂ ਏਡੀਆਂ ਮਾਰੀਆਂ ਜਾ ਰਹੀਆਂ ਵੀ ਆਪਾਂ ਸਾਰੇ ਵਰਗ ਖੁਸ਼ ਕਰ ਦਿੱਤੇ ਆ। ਇਹਦੇ ਵਿੱਚ ਕਿਸੇ ਵਰਗ ਦਾ ਨਾਂ ਨਹੀਂ, ਮਜ਼ਦੂਰ ਦਾ ਇਹਦੇ 'ਚ ਨਾਂ ਨਹੀਂ, ਕਿਸਾਨ ਇਹਦੇ 'ਚ ਮਾਰ ਦਿੱਤੇ, ਕਿਸੇ ਵਾਸਤੇ ਵੀ ਕੋਈ ਚੀਜ਼ ਨਹੀਂ। ਸਿਰਫ ਦੋ ਚਾਰ ਚੰਦ ਘਰਾਣੇ ਜਿਹੜੇ ਆ ਉਹਨਾਂ ਨੂੰ ਵਿਕਾਸ ਕਰਨਾ, ਉਹਨਾਂ ਦਾ ਜਿਹੜਾ ਵਿਕਾਸ ਕਹਿੰਦੇ ਆ ਕਰਤਾ, ਉਹ ਚੰਦ ਘਰਾਣਿਆਂ ਦਾ ਵਿਕਾਸ ਹੈ। ਇਹ ਵਿੱਚ ਜੋ ਕਹੋ ਵੀ ਕਿਸਾਨ ਦੀ ਕੋਈ ਗੱਲ ਨਹੀਂ, ਕਿਸਾਨ ਨੂੰ ਬਾਰਡਰਾਂ 'ਤੇ ਬੈਠਿਆਂ ਨੂੰ ਸਾਲ ਹੋ ਗਿਆ ਉਹਨਾਂ ਨੂੰ ਜਥੇਬੰਦੀਆਂ ਨੂੰ ਲੜਾਈ ਲੜਦੇ ਆ। ਫਿਰ ਇਹਦੇ ਵਿੱਚ ਪੰਜ ਹੁਣ ਇਹਨਾਂ ਨੇ ਦਿੱਤਾ ਵੀ ਪੰਜ ਜਿਹੜੀਆਂ ਫਸਲਾਂ ਉਹਦੇ 'ਤੇ ਐਮ ਐਸ ਪੀ ਪੰਜ ਸਾਲ ਲਈ ਦੇ ਦਾਂਗੇ। ਉਹ ਵੀ ਇੱਕ ਠੇਕਾ ਪ੍ਰਣਾਲੀ ਦਿੱਤੀ ਆ, ਜੋ ਅਸੀਂ ਵਿਰੋਧ ਕਰਦੇ ਹਾਂ ਠੇਕੇ ਪ੍ਰਣਾਲੀ ਦਾ। ਜਿਹੜੇ ਲੜ ਕੇ ਜਿਹੜੇ ਕਾਨੂੰਨ ਵਾਪਸ ਕੀਤੇ, ਉਹੀ ਇਹਨਾਂ ਬਜਟਾਂ ਦੇ ਵਿੱਚ ਮੁੜ ਕੇ ਦੁਬਾਰਾ ਲਈ ਆਉਂਦੇ ਆ। ਜੇ ਉਹ ਨਵਾਂ ਖੇਤੀ ਖਰੜਾ ਜਿਹੜਾ ਇੱਕ ਮੰਡੀਕਰਨ ਦਾ ਵਾ, ਉਹ ਵੀ ਜਿਹੜੇ ਕਾਨੂੰਨ ਰੱਦ ਕਰਾ ਕੇ ਬੈਠੇ ਆਪਾਂ, ਤੇ ਉਹ ਵੀ ਉਹ ਦੋਹਰੇ ਲਾਗੂ ਕਰਨ ਨੂੰ ਚਾਲੂ ਕਰਨ ਡਏ ਆ। ਇਹ ਸਰਕਾਰ ਜਿਹੜੀ ਆ ਇਹ ਬਿਲਕੁਲ ਕਿਸਾਨ ਵਿਰੋਧੀ ਤੇ ਮਜ਼ਦੂਰ ਵਿਰੋਧੀ ਆ। ਇਹ ਸਿਰਫ ਕਾਰਪੋਰੇਟਾਂ ਦਾ ਪੱਖ ਪੂਰਦੀ ਆ, ਕਿਉਂਕਿ ਉਹਨਾਂ ਨੂੰ ਮੁਨਾਫੇ ਦਿਵਾਉਣੇ ਆ ਕੰਪਨੀਆਂ ਨੂੰ, ਉਹਨਾਂ ਦਾ ਹੀ ਵਿਕਾਸ ਕਰਨਾ ਵਾ। ਜਿਹੜੀਆਂ ਵਿਕਾਸ ਦੀਆਂ ਟਾਹਰਾਂ ਲਾਉਂਦੇ ਆ, ਇੱਕ ਪਾਸੇ ਵਿਕਾਸ ਦੀਆਂ ਟਾਹਰਾਂ ਲਾ ਰਹੇ ਆ ਵੀ ਅਸੀਂ ਦਸਾਂ ਸਾਲਾਂ ਦੇ ਵਿੱਚ ਬਹੁਤ ਵਿਕਾਸ ਕਰਤਾ ਮੋਦੀ ਸਰਕਾਰ ਨੇ, ਇੱਕ ਪਾਸੇ ਆਪੇ ਹੀ ਕਹੀ ਜਾਂਦੇ ਵੀ ਅੱਸੀ ਕਰੋੜ ਲੋਕ ਉਹ ਨੇ ਜਿਨ੍ਹਾਂ ਨੂੰ ਪੰਜ ਕਿਲੋ ਰਾਸ਼ਨ ਦੀ ਉਡੀਕ ਕਰਨੀ ਪੈਂਦੀ ਆ ਵੀ ਭੁੱਖੇ ਆ, ਉਹਨਾਂ ਕੋਲ ਰੋਟੀ ਹੈ ਨਹੀਂ, ਤੇ ਫਿਰ ਕਾਹਦਾ ਵਿਕਾਸ ਆ? ਜਿਹੜਾ ਵਿਕਾਸ ਕੀਤਾ ਤੁਹਾਨੂੰ ਵੀ ਪਤਾ ਵੀ ਚੰਦ ਘਰਾਣਿਆਂ ਦਾ ਵਿਕਾਸ ਕਰਕੇ ਇਹ ਟਾਹਰਾਂ ਮਾਰਨੇ ਵੀ ਅਸੀਂ ਵਿਕਾਸ ਕਰਤਾ ਵਾ। ਇਹ ਉਹਨਾਂ ਦਾ ਵਿਕਾਸ ਕਰਨਗੇ, ਜੋ ਮਜ਼ਦੂਰ ਤੇ ਜੋ ਕਿਸਾਨ ਉਹਨਾਂ ਦਾ ਕਿਸੇ ਦਾ ਕੋਈ ਇਹ ਬਜਟ ਦੇ ਵਿੱਚ ਨਾਂ ਹੀ ਨਹੀਂ।